ਹਾਂਜੀ ਮਿੱਤਰੋ, ਹੋਰ ਕੀ ਹਾਲ ਚਾਲ ਆ? ਅੱਜ ਦਾ ਆਪਣਾ ਨਵਾਂ ਬਲੌਗ ਸਟਾਰਟ ਹੋ ਚੁੱਕਿਆ। ਹੁਣ ਲੱਗ ਰਹੇ ਹਾਂ ਆਪਾਂ ਗੱਡੀ ਨੂੰ ਵਾਸ਼ ਕਰਨ, ਕਿਉਂਕਿ ਅੱਜ ਜਾਣਾ ਆਪਾਂ ਨੇ ਪਟਿਆਲੇ। ਇਸ ਕਰਕੇ ਆਪਾਂ ਗੱਡੀ ਨੂੰ ਵਾਸ਼ ਕਰਨ ਲੱਗ ਰਹੇ ਹਾਂ। ਗੱਡੀ ਆ ਉਹ ਜਿਹੜੀ ਜ਼ਿਆਦਾ ਗੰਦੀ ਹੋ ਰਹੀ ਸੀ, ਤੁਸੀਂ ਆਪੇ ਦੇਖ ਸਕਦੇ ਹੋ ਕਿੰਨੀ ਮਿੱਟੀ ਉਤਰ ਰਹੀ ਆ ਗੱਡੀ ਤੋਂ। ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ ਗੱਡੀ ਨੂੰ, ਕਿਉਂਕਿ ਫਿਰ ਜਾਣਾ ਆਪਾਂ ਨੇ ਪਟਿਆਲਾ। ਤੁਹਾਨੂੰ ਪਟਿਆਲੇ ਦਿਖਾਵਾਂਗੇ ਸਾਰਾ ਮਾਹੌਲ ਮਹੂਲ, ਕਿਵੇਂ ਗੱਲਬਾਤ ਆ ਪਟਿਆਲੇ ਦੀ। ਚੰਗੀ ਤਰ੍ਹਾਂ ਲੱਗ ਗਏ ਹੁਣ ਆਪਾਂ ਇਹ 'ਤੇ ਕੱਪੜਾ ਮਾਰਨ, ਪੂਰੇ ਲਿਸ਼ਕਾ ਕੇ ਲੈ ਕੇ ਜਾਣੀ ਆ। ਦੇਖੋ ਜੀ, ਲੱਗ ਰਿਹਾ ਆਪਾਂ ਕੱਪੜਾ ਮਾਰਨ ਗੱਡੀ ਦੇ, ਸ਼ੀਸ਼ੇ ਸੂਸੇ ਜਮਾਂ ਚਮਕਾ ਕੇ ਚੰਗੀ ਤਰ੍ਹਾਂ ਪਾਲਿਸ਼ ਮਾਰ ਕੇ ਫਿਰ ਚੱਲਾਂਗੇ ਆਪਾਂ ਪਟਿਆਲੇ। ਚੰਗੀ ਤਰ੍ਹਾਂ ਸਾਫ਼ ਕਰਨੀ ਆ ਗੱਡੀ ਨੂੰ। ਜਾਲੀਆਂ ਲੱਗੀਆਂ ਹੋਈਆਂ ਨੇ, ਗੱਡੀ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ ਜਾਲੀਆਂ ਲੱਗ ਕੇ, ਧੱਕ ਪੈਣ ਲੱਗ ਜਾਂਦੀ ਗੱਡੀ ਦੀ, ਰੋਹ ਪੈਂਦਾ ਗੱਡੀ ਦਾ। ਦੇਖੋ ਜੀ, ਲੱਗ ਰਿਹਾ ਆਪਾਂ ਹੁਣ ਇਹਦੀ ਛੱਤ 'ਤੇ ਕੱਪੜਾ ਮਾਰਨ ਚੰਗੀ ਤਰ੍ਹਾਂ। ਇਸ ਤੋਂ ਬਾਅਦ ਫਿਰ ਹੋਵਾਂਗੇ ਆਪਾਂ ਰੈਡੀ, ਫਿਰ ਚੱਲਾਂਗੇ ਪਟਿਆਲੇ। ਦੇਖੋ ਜੀ, ਗੱਡੀ ਧੋ ਕੇ ਆਪਾਂ ਨੇ ਚੰਗੀ ਤਰ੍ਹਾਂ ਰੈਡੀ ਕਰਤੀ, ਗੱਡੀ ਲੱਗ ਰਹੀ ਹੈ ਹੁਣ ਸੁੱਕਣ। ਇਸ ਤੋਂ ਬਾਅਦ ਆਪਾਂ ਚੱਲਾਂਗੇ ਹੁਣ ਪਟਿਆਲੇ ਰੈਡੀ ਹੋ ਕੇ। ਹਾਂਜੀ, ਆਪਾਂ ਬੈਠ ਗਏ ਗੱਡੀ 'ਚ, ਬਾਬੇ ਦਾ ਨਾਮ ਲਿਆ ਅਤੇ ਗੱਡੀ ਕੱਢੀ ਘਰੋਂ ਬਾਹਰ ਅਤੇ ਆਪਾਂ ਛੇੜਤੀ ਗੱਡੀ, ਨਾਲ ਆਪਣੇ ਭਾਈ ਨੇ। ਆਪਾਂ ਚੱਲੇ ਹੁਣ ਪਟਿਆਲੇ ਨੂੰ। ਤੁਹਾਨੂੰ ਮਿਲਦੇ ਹਾਂ ਅੱਗੇ ਰਸਤੇ ਦੇ ਵਿੱਚ, ਬਣੇ ਰਹੀਓ ਆਪਣੀ ਵੀਡੀਓ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਗੇ ਦੀ ਗੱਲਬਾਤ ਜੀ। ਚੱਲ ਰਹੇ ਹਾਂ ਆਪਾਂ ਹੁਣ, ਬਣੇ ਰਹੀਓ ਆਪਣੀ ਵੀਡੀਓ ਨਾਲ। ਹਾਂਜੀ ਬਾਬਿਓ, ਹੁਣ ਲੱਗ ਰਹੇ ਹਾਂ ਆਪਾਂ ਰਸਤੇ ਵਿੱਚ ਜਾਣ। ਆਪਾਂ ਪਹੁੰਚ ਗਏ ਹਾਂ ਘਰਾਟਾਂ ਰਸਤੇ 'ਚ। ਆਪਾਂ ਜਾਣ ਲੱਗ ਰਹੇ ਹਾਂ ਨਹਿਰ ਨਹਿਰ, ਕਿਉਂਕਿ ਨਹਿਰ ਜਾਵਾਂਗੇ ਆਪਾਂ ਤਾਂ ਜਲਦੀ ਪਹੁੰਚ ਜਾਵਾਂਗੇ, ਕਿਉਂਕਿ ਨਹਿਰ ਵਾਲਾ ਰਸਤਾ ਜਿਹੜਾ ਉਹ ਨੇੜੇ ਦੀ ਪੈਂਦਾ, ਸਹੀ ਰਸਤਾ ਵਾ ਨਹਿਰ ਵਾਲਾ। ਬਟ ਜਿਹੜਾ ਇਹ ਰਸਤਾ ਹੈ ਦਿਨ ਵਾਲਾ, ਓਨਲੀ ਬੰਦਾ ਰਾਤ ਨੂੰ ਨਹੀਂ ਆ ਸਕਦਾ ਇਹਦੇ ਵਿੱਚ, ਰਾਤ ਨੂੰ ਤਾਂ ਇਹਦੇ ਉੱਪਰ ਦੀ ਖਤਰਾ ਹੀ ਆ। ਤੁਸੀਂ ਵਿਊ ਦੇਖੋ, ਠੰਡਾ ਮੌਸਮ ਆ, ਮੀਂਹ ਪਿਆ ਹੋਇਆ ਅਤੇ ਹਰਿਆਲੀ ਦੇਖੋ ਨਹਿਰ ਦੇ ਉੱਪਰ ਕਿੰਨੀ ਸੋਹਣੀ ਹਰਿਆਲੀ ਆ, ਜੀ ਲੱਗਿਆ ਪਿਆ, ਮਾਹੌਲ ਬਣਿਆ ਪਿਆ ਪੂਰਾ। ਆਹ ਦੇਖੋ ਤੁਹਾਨੂੰ ਪਾਣੀ ਡਿੱਗਦਾ, ਛੱਲਾਂ ਦੇਖੋ ਪਾਣੀ ਦੀਆਂ, ਕਿੰਨਾ ਸੋਹਣਾ ਲੱਗਦਾ ਪਾਣੀ ਡਿੱਗ ਰਿਹਾ। ਆਹ ਦੇਖੋ ਜੀ, ਆਹ ਦੇਖੋ ਜੀ, ਕਿਸੇ ਨੇ ਸੋਲਰ ਸਿਸਟਮ ਦੀ ਕਾਢ ਕੱਢੀ ਆ, ਨਹਿਰ ਦੇ ਉੱਪਰ ਹੀ ਲਗਾ ਦਿੱਤਾ ਇਹ, ਜਿਹੜਾ ਥਾਂ ਆ ਜਿਹੜਾ ਉਹ ਵੇਸਟ ਨਾ ਹੋਵੇ ਹੋਰ ਕਿਤੇ। ਜਿਹੜਾ ਥਾਂ ਸੀ ਨਹਿਰ ਵਾਲਾ, ਇਹਦੇ ਵਿੱਚ ਹੀ ਪਿੱਲਰ ਲੱਗ ਗਏ, ਇਹਦੇ ਵਿੱਚ ਲਗਾ ਦਿੱਤਾ। ਕਿਸੇ ਨੇ ਵਧੀਆ ਦਿਮਾਗ ਲਾਇਆ ਬੰਦੇ ਨੇ। ਜਿਹੜੇ ਜਿਹੜੇ ਵੀਰ ਨੇ ਆਹ ਚੀਜ਼ ਦੇਖੀ ਆ ਨਹਿਰ ਦੇ ਉੱਪਰ ਲੱਗੀ ਹੋਈ, ਤਾਂ ਦੱਸਿਓ ਜ਼ਰੂਰ ਕਿਹੜਾ ਬਾਈ ਇੱਧਰਲੇ ਏਰੀਏ 'ਚ ਆਇਆ। ਹਾਂਜੀ ਮਿੱਤਰੋ, ਹੁਣ ਆ ਗਏ ਆਪਾਂ ਮੇਨ ਰੋਡ ਦੇ ਉੱਪਰ। ਇਹ ਰੋਡ ਭਵਾਨੀਗੜ੍ਹ ਪਟਿਆਲੇ ਵਾਲਾ ਰੋਡ ਆ, ਮੇਨ ਹਾਈਵੇ ਆ ਗਿਆ ਇਹ, ਨੈਸ਼ਨਲ ਹਾਈਵੇ। ਇਹਦੇ ਉੱਪਰ ਲੱਗ ਰਿਹਾ ਜਾਣ ਆਪਾਂ। ਆਹ ਦੇਖੋ ਕਿੱਥੋਂ ਦੀ ਬ੍ਰੇਕਾਂ ਮਾਰ ਕੇ ਗੱਡੀ ਲੰਘਾ ਰਹੇ ਨੇ। ਅੱਧੇ ਲੋਕ ਕਾਹਲੀ ਬਹੁਤ ਕਰਦੇ ਆ ਚੀਜ਼ 'ਤੇ, ਧਿਆਨ ਨਹੀਂ ਦਿੰਦੇ। ਕਿੰਨਾ ਰਿਸਕ ਕੰਮ ਲਿਆ ਦੀ ਬੰਦੇ ਨੇ ਦੇਖੋ। ਇੱਦਾਂ ਹੀ ਮਰਦੇ ਆ, ਹੋਰ ਕਿੱਦਾਂ ਮਰਦੇ ਆ।
ਆਪਣੀ ਜਾਨ ਦੀ ਪਰਵਾਹ ਪਤਾ ਨਹੀਂ ਕਿਉਂ ਨਹੀਂ ਕਰਦੇ ਲੋਕ, ਜ਼ਿੰਦਗੀ ਮਸਾਂ ਹੀ ਇੱਕ ਵਾਰ ਮਿਲਦੀ ਆ। ਹਾਂਜੀ, ਤੁਹਾਨੂੰ ਦਿਖਾਉਣਾ ਇੱਕ ਅੱਗੇ ਰਸਤਾ। ਜਦੋਂ ਆਪਾਂ ਭਵਾਨੀਗੜ੍ਹ ਨੂੰ ਜਾਂਦੇ ਹਾਂ, ਜਿਹੜਾ ਟੂਲ ਪਲਾਜ਼ਾ ਆਉਂਦਾ, ਜੇ ਕਈ ਵਾਰ ਕਿਸੇ ਬੰਦੇ ਨੇ ਕੱਟਣਾ ਤਾਂ ਇੱਕ ਪਿੰਡ ਪੈਂਦਾ ਸਾਈਡ ਦੀ। ਆਹ ਪਿੰਡ ਵਿੱਚ ਦੀ ਆਪਾਂ ਟੂਲ ਪਲਾਜ਼ਾ ਜਿਹੜਾ ਉਹ ਆਸਾਨੀ ਨਾਲ ਕੱਟ ਸਕਦੇ ਹਾਂ, ਜਿਹੜਾ ਆਪਣਾ ਟੂਲ ਟੈਕਸ ਪਰਚੀ ਹੈ ਜਿਹੜੀ ਉਹ ਬਚ ਸਕੇ। ਹੁਣ ਆਪਾਂ ਜਿਹੜਾ ਇਹ ਪਿੰਡ ਆ ਇਹ ਕ੍ਰੋਸ ਕਰ ਦਿੱਤਾ। ਦੋ ਪਿੰਡ ਪੈਂਦੇ ਆ, ਤਿੰਨ ਕੁ ਕਿਲੋਮੀਟਰ ਦਾ ਏਰੀਆ ਜਿਹੜਾ ਆਪਾਂ ਨੇ ਇਹ ਕ੍ਰੋਸ ਕਰਨਾ ਹੁੰਦਾ। ਟੂਲ ਟੈਕਸ ਸਾਈਡ 'ਤੇ ਰਹਿ ਜਾਂਦਾ ਅਤੇ ਆਪਾਂ ਇਹ ਪਿੰਡ ਵਿੱਚ ਦੀ ਕ੍ਰੋਸ ਕਰਕੇ ਟੂਲ ਟੈਕਸ ਜਿਹੜਾ ਉਹ ਕੱਟ ਦਿੰਦੇ ਹਾਂ, ਤਾਂ ਆਪਾਂ ਨੂੰ ਟੂਲ ਦੀ ਪਰਚੀ ਜਿਹੜੀ ਉਹ ਨਹੀਂ ਲੱਗਦੀ। ਜਿਹੜੇ ਜਿਹੜੇ ਵੀਰ ਇੱਧਰ ਪਟਿਆਲਾ ਭਵਾਨੀਗੜ੍ਹ ਸਾਈਡ ਆਉਂਦੇ ਨੇ ਵੀ ਜਿਨ੍ਹਾਂ ਨੇ ਟੂਲ ਦੀ ਪਰਚੀ ਨਹੀਂ ਦੇਣੀ, ਟੂਲ ਟੈਕਸ ਤੋਂ ਬਚਣਾ, ਤਾਂ ਉਹ ਆਹ ਪਿੰਡ ਵਿੱਚ ਦੀ ਆ ਸਕਦਾ। ਸਾਈਡ ਦੀ ਆਪਾਂ ਇਹਨਾਂ ਨੂੰ ਕੱਟ ਸਕਦੇ ਹਾਂ ਆਸਾਨੀ ਨਾਲ। ਤਿੰਨ ਚਾਰ ਕਿਲੋਮੀਟਰ ਦਾ ਏਰੀਆ ਪੈਂਦਾ ਇੱਧਰ ਦੀ। ਹੁਣ ਦੇਖੋ ਆਪਾਂ ਟੂਲ ਟੈਕਸ ਆ ਜਿਹੜਾ ਉਹ ਕੱਟ ਦਿੱਤਾ। ਹੁਣ ਆਪਾਂ ਫਿਰ ਤੋਂ ਦੁਬਾਰੇ ਮੇਨ ਰੋਡ ਦੇ ਉੱਪਰ ਆ ਗਏ। ਆਹ ਦੇਖੋ ਜੀ, ਦੁਬਾਰੇ ਆਪਾਂ ਮੇਨ ਰੋਡ ਦੇ ਉੱਪਰ ਚੜ੍ਹ ਗਏ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਵਿਊ, ਕੀ ਗੱਲਬਾਤ ਆ। ਹੁਣ ਆ ਗਏ ਜੀ ਆਪਾਂ ਪਟਿਆਲੇ। ਪਟਿਆਲੇ ਆਪਾਂ ਐਂਟਰ ਕਰ ਗਏ, ਇੱਧਰਲੀ ਸਾਈਡ ਸਮਾਣਾ ਰਹਿ ਜਾਂਦਾ। ਆਹ ਦੇਖੋ ਜੀ, ਹੁਣ ਪਟਿਆਲੇ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਹਾਂਜੀ, ਹੁਣ ਆਪਾਂ ਮੇਨ ਬਾਜ਼ਾਰ ਪਟਿਆਲੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਹੁਣ ਦਿਖਾਉਣਾ ਤੁਹਾਨੂੰ ਅੱਗੇ ਦਾ ਮਾਹੌਲ, ਕੀ ਗੱਲਬਾਤ ਬਣਦੀ ਆ। ਦੇਖੋ ਜੀ, ਪੂਰਾ ਸਿਰਾ ਹੋਇਆ ਪਿਆ। ਇੱਥੇ ਆ ਕੇ ਤਾਂ ਧੁੱਪ ਕੱਢ ਲਈ ਰੱਬ ਨੇ ਪਟਿਆਲੇ ਦੇ ਵਿੱਚ, ਥੋੜ੍ਹੀ ਜਿਹੀ ਗਰਮੀ ਵੀ ਕਰ ਦਿੱਤੀ ਆ, ਪਰ ਸਵਾਦ ਵੀ ਪੂਰਾ ਆ ਰਿਹਾ। ਏ ਸੀ ਛੱਡਿਆ ਹੋਇਆ ਆਪਾਂ ਨੇ। ਹਾਂਜੀ, ਹੁਣ ਆਪਾਂ ਜਿਹੜਾ ਦਵਾਈ ਦਾ ਕੰਮ ਸੀ ਉਹ ਕੰਮ ਕਰ ਲਿਆ, ਦਵਾਈ ਲੈ ਲਈ। ਹੁਣ ਚੱਲੇ ਹਾਂ ਆਪਾਂ ਵਾਪਸ ਪਿੰਡ ਨੂੰ। ਆਪਾਂ ਖੋਲ੍ਹ ਲਈ ਗੱਡੀ ਦੀ ਟਾਕੀ, ਆਪਾਂ ਬੈਠਦੇ ਹਾਂ ਗੱਡੀ 'ਚ, ਚੱਲਦੇ ਹਾਂ ਰਾਸਤੇ ਦੇ ਵਿੱਚ, ਨਾਲੇ ਕਰਦੇ ਹਾਂ ਦੋ ਗੱਲਾਂ ਬਾਤਾਂ। ਹਾਂਜੀ, ਆਪਾਂ ਹੁਣ ਚੱਲ ਪਏ ਇੱਥੋਂ, ਦੁਬਾਰਾ ਛੇੜਤੀ ਗੱਡੀ ਵਾਪਸ ਪਿੰਡ ਵੱਲ ਨੂੰ। ਬਣੇ ਰਹੋ ਆਪਣੀ ਪੂਰੀ ਵੀਡੀਓ ਦੇ ਨਾਲ ਬਲੌਗ ਦੇਖਣ ਲਈ। ਹੁਣ ਆਪਾਂ ਨੂੰ ਭੁੱਖ ਜਿਹੀ ਵੀ ਲੱਗੀ ਸੀ, ਆਪਾਂ ਹੁਣ ਖੜ੍ਹਾਉਂਦੇ ਹਾਂ ਗੱਡੀ ਸਾਈਡ 'ਤੇ ਕਿਤੇ ਰਾਸਤੇ ਦੇ ਵਿੱਚ। ਹਾਂਜੀ, ਆਪਾਂ ਪਟਿਆਲੇ ਬਾਈਪਾਸ 'ਤੇ ਗੱਡੀ ਰੋਕ ਦਿੱਤੀ। ਇੱਥੇ ਆਪਾਂ ਕਰਾਂਗੇ ਪੇਟ ਪੂਜਾ, ਖਾਣ ਪੀਣ ਦਾ ਪ੍ਰੋਗਰਾਮ ਬਣਾਵਾਂਗੇ। ਲੱਗ ਰਿਹਾ ਆਪਾਂ ਫੋਨ ਦੇਖਣ। ਇੱਥੇ ਮਾਹੌਲ ਦੇਖੋ ਪੂਰਾ ਵਧੀਆ ਬਣਿਆ ਪਿਆ। ਆ ਖੜ੍ਹੀ ਆਪਣੀ ਗੱਡੀ, ਆ ਖੜ੍ਹੇ ਆਪਾਂ, ਆਪਣਾ ਛੋਟਾ ਭਾਈ। ਦੇਖੋ ਫੂਡ ਬੱਸ ਖੜ੍ਹੀ ਆ ਸਾਈਡ 'ਤੇ। ਕਰਦੇ ਹਾਂ ਹੁਣ ਇੱਥੇ ਖਾਣ ਪੀਣ ਦਾ ਪ੍ਰੋਗਰਾਮ। ਲੱਗ ਰਿਹਾ ਆਪਾਂ ਮੀਨੂ ਦੇਖਣ ਵੀ ਕੀ ਔਡਰ ਕਰੀਏ। ਹੌਲੀ ਹੌਲੀ ਸੋਚਦੇ ਕਰਦੇ ਪੁੱਛ ਪੱਛ ਕੇ ਆਪਾਂ ਬਰਗਰ ਔਡਰ ਕਰਤੇ। ਆਪਣਾ ਔਡਰ ਰੈਡੀ ਆ, ਆਪਾਂ ਲੱਗ ਗਏ ਜੀ ਬਰਗਰ ਖਾਣ। ਬਰਗਰ ਬਾਈ ਨੇ ਵਧੀਆ ਟੇਸਟੀ ਬਣਾਏ ਸੀ। ਬਰਗਰ ਖਾ ਕੇ ਪੂਰਾ ਆਨੰਦ ਆ ਗਿਆ, ਸਵਾਦ ਸੀ ਬਰਗਰ। ਹੁਣ ਚੱਲੇ ਆਪਾਂ ਵਾਪਸ, ਬੈਠ ਕੇ ਗੱਡੀ 'ਚ, ਲਾਈਆਂ ਟਾਕੀਆਂ, ਗੱਡੀ ਛੇੜਤੀ ਦੁਬਾਰੇ ਪਿੰਡ ਵੱਲ ਨੂੰ। ਆ ਗਏ ਆਪਾਂ ਰਾਸਤੇ ਦੇ ਵਿੱਚ। ਦੇਖੋ ਜੀ, ਮੌਸਮ ਦੁਬਾਰੇ ਫੇਰ ਚੇਂਜ ਹੋ ਗਿਆ।
ਇੱਧਰੋਂ ਕਹਿੰਦੇ ਭੁੱਖ ਜਿਹੀ ਲੱਗ ਗਈ, ਕੋਲਡ ਡਰਿੰਕ ਪੀਣਾ ਹੁਣ। ਅੱਗੇ ਕੋਲਡ ਡਰਿੰਕ ਦੀ ਬੋਤਲ ਫੜ ਲਈ, ਵੀਹ ਵੀਹ ਵਾਲੀਆਂ ਕੋਕ ਦੀਆਂ ਬੋਤਲਾਂ ਪੀਤੀਆਂ ਅਤੇ ਉਸ ਤੋਂ ਬਾਅਦ ਫੇਰ ਛੇੜਤੀ ਗੱਡੀ। ਦੁਬਾਰੇ ਫੇਰ ਨਹਿਰ ਵਾਲੇ ਰਸਤੇ 'ਤੇ ਪਾ ਲਈ ਆਪਾਂ ਨੇ ਗੱਡੀ। ਪਹੁੰਚਣ ਵਾਲੀਆਂ ਪਿੰਡ।
ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆਪਣੇ ਪਿੰਡ, ਐਂਟਰ ਹੋ ਗਏ। ਹੁਣ ਦੇਖੋ ਜੀ, ਆਹ ਸਾਈਡ 'ਤੇ ਆਪਣੇ ਪਿੰਡ ਦਾ ਗੁਰੂ ਘਰ ਆ ਗਿਆ ਜੀ। ਆਹ ਦੇਖੋ, ਐਂਟਰ ਹੋਣ ਸਾਰ ਗੁਰੂ ਘਰ ਆ ਗਿਆ ਜੀ। ਆਹ ਸਾਈਡ 'ਤੇ ਆ ਗਈ ਅਨਾਜ ਮੰਡੀ ਆਪਣੇ ਪਿੰਡ ਦੀ, ਅਤੇ ਆਹ ਆ ਗਿਆ ਸਾਈਡ 'ਤੇ ਸਰਕਾਰੀ ਸਕੂਲ ਜੀ। ਆਹ ਆ ਗਈ ਸਾਈਡ 'ਤੇ ਪੈਲਸ, ਅਤੇ ਇੱਥੋਂ ਦੁਕਾਨਾਂ ਸਟਾਰਟ ਹੋ ਗਈਆਂ ਜੀ ਆਪਣੇ ਪਿੰਡ ਦੀਆਂ। ਆਹ ਸੱਥ ਆ ਗਈ ਜਿੱਥੇ ਬਜ਼ੁਰਗ ਬੈਠ ਕੇ ਗੱਲਾਂ ਬਾਤਾਂ ਕਰਦੇ, ਤਾਸ਼ ਖੇਡਦੇ ਆ। ਅਤੇ ਆਹ ਆ ਗਿਆ ਆਪਣੇ ਪਿੰਡ ਦਾ ਪਹਿਲਾ ਬੱਸ ਸਟੈਂਡ ਜੀ, ਆਹ ਦੇਖੋ। ਹਾਂਜੀ, ਆਪਾਂ ਮੋੜ ਮੁੜ ਚੁੱਕੇ ਆਪਣੇ ਪਿੰਡ ਦਾ ਮੋੜ ਮੁੜ ਚੁੱਕੇ ਹਾਂ ਆਪਾਂ ਜੀ। ਆਪਣੇ ਪਿੰਡ ਦੀ ਆ ਜਿਹੜੀ ਆ ਫਿਰਨੀ ਆ ਗਈ ਜੀ। ਆਹ ਸਾਰੇ ਘਰ ਨੇ ਜਿਹੜੇ ਫਿਰਨੀ ਉੱਪਰ ਆ ਗਏ ਜੀ। ਦੇਖੋ ਆਪਣੇ ਪਿੰਡ ਦਾ ਵਿਊ, ਆ ਦੇਖੋ ਜੀ। ਲੱਗ ਰਿਹਾ ਆਪਾਂ ਘਰੇ ਜਾਣ, ਆਪਾਂ ਪਹੁੰਚਣ ਵਾਲੀ ਹਾਂ, ਥੋੜ੍ਹੀ ਜਿਹੀ ਦੂਰ ਰਹਿ ਗਿਆ ਜੀ ਆਪਣਾ ਘਰ। ਅੱਗਿਓਂ ਟਰੈਕਟਰ ਆ ਗਿਆ, ਆਹ ਦੇਖੋ ਜੀ। ਉਹ ਰਹਿ ਗਿਆ ਸਾਹਮਣੇ ਆਪਣਾ ਘਰ ਆ ਗਿਆ ਜੀ, ਉਹ ਸਾਹਮਣੇ ਦੇਖੋ। ਬਸ ਪਹੁੰਚ ਹੀ ਚੁੱਕੇ ਹਾਂ ਘਰੇ ਆਪਣੇ, ਦੋ ਮਿੰਟ 'ਚ ਆ ਗਿਆ ਆਪਣਾ ਘਰ ਸਾਈਡ 'ਤੇ। ਹੁਣ ਆਪਾਂ ਨੇ ਦੇਖ ਕੇ ਸਾਈਡ 'ਤੇ ਗੱਡੀ ਲਈ ਇੱਥੋਂ ਮੋੜ, ਹੁਣ ਲਾਵਾਂਗੇ ਗੱਡੀ ਨੂੰ ਅੰਦਰ। ਹਾਂਜੀ ਮਿੱਤਰੋ, ਆਪਾਂ ਗਏ ਆਪਣੇ ਘਰ ਪਹੁੰਚ, ਹੁਣ ਲਾਵਾਂਗੇ ਜੀ ਗੱਡੀ ਨੂੰ ਅੰਦਰ, ਕਿਉਂਕਿ ਆਪਾਂ ਪਟਿਆਲੇ ਤੋਂ ਵਾਪਸ ਆ ਗਏ। ਛੋਟੇ ਭਾਈ ਨੇ ਗੇਟ ਖੋਲ੍ਹਤਾ ਅਤੇ ਆਪਾਂ ਨੇ ਗੱਡੀ ਅੰਦਰ ਲਾਤੀ। ਹਾਂਜੀ, ਆਪਾਂ ਗੱਡੀ ਨੂੰ ਅੰਦਰ ਲਾ ਦਿੱਤਾ। ਜੇ ਤੁਹਾਨੂੰ ਇਹ ਅੱਜ ਦੀ ਵੀਡੀਓ ਆਪਣੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਤੁਹਾਨੂੰ ਮਿਲਦੇ ਹਾਂ ਹੁਣ ਨੈਕਸਟ ਬਲੌਗ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ।